Good evening everybody, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਅਸੀਂ ਪੰਜਾਬ ਦੇ ਪੇਪਰਾਂ ਦੀ ਕਰਦੇ ਹਾਂ ਜੀ ਤਿਆਰੀ। ਅੱਜ ਤਾਂ ਪਰਮਾਤਮਾ ਨੇ ਸੁਣ ਲਈ ਤੇ ਕਲਾਸ ਲੱਗ ਗਈ। ਮੈਨੂੰ ਇਦਾਂ ਲੱਗ ਰਿਹਾ ਸੀਗਾ ਕਿ ਕਲਾਸ ਲੱਗੇਗੀ ਹੀ ਨਹੀਂ। ਥੋੜੀ ਦੇਰ ਪਹਿਲਾਂ ਹੀ ਮੇਰੇ ਪੇਡ ਬੈਚ ਵਾਲੀ ਕਲਾਸ ਓਵਰ ਹੋਈ ਹੈ and the laptop was absolutely fine, ਆਰਾਮ ਨਾਲ ਚੱਲ ਰਿਹਾ ਸੀ। I don't know what happened ਕਿ ਹਾਫ ਐਨ ਆਵਰ ਪਹਿਲਾਂ ਹੀ, I think ਪੱਚੀ ਮਿੰਟ ਹੋਏ ਹੋਣੇ ਆ, ਹਨਾ, ਉਹ ਵਾਲੀ ਕਲਾਸ ਓਵਰ ਹੋਏ। ਉਸ ਤੋਂ ਬਾਅਦ ਮੈਂ ਇਹਨੂੰ ਆਫ ਕਰਕੇ ਛੋੜ ਦਿੱਤਾ, it was on charging mode, ਤੇ ਪਤਾ ਹੀ ਨਹੀਂ ਉਸ ਤੋਂ ਬਾਅਦ ਕੀ ਹੋਇਆ ਆ। R P is not working, R P C is not working or something, ਇਦਾਂ ਦਾ ਮੈਸੇਜ ਆ ਰਿਹਾ ਹੈ ਐਂਡ ਉਹਦੇ ਤੇ ਕੁਝ ਵੀ ਨਹੀਂ ਹੋ ਰਿਹਾ ਸੀਗਾ, it was just blank. ਤੇ ਜਦੋਂ ਮੈਂ ਤੁਹਾਨੂੰ ਮੈਸੇਜ ਟਾਈਪ ਕਰ ਰਹੀ ਸੀ ਨਾ, ਉਦੋਂ ਮੈਂ ਤੁਹਾਨੂੰ ਇਹ ਲਿਖ ਰਹੀ ਸੀ ਕਿ ਮੇਰੇ ਲੈਪਟਾਪ 'ਚ ਕੋਈ ਪ੍ਰੋਬਲਮ ਹੋ ਗਈ ਹੈ, ਕੋਈ ਫੰਕਸ਼ਨ ਨਹੀਂ ਚੱਲ ਰਿਹਾ, ਇਸ ਕਰਕੇ ਕਲਾਸ ਨਹੀਂ ਹੋਏਗੀ। ਤੇ ਜਦੋਂ ਮੈਂ ਪਹਿਲੇ ਤਿੰਨ ਮੈਸੇਜ ਲਿਖੇ ਹੈ, ਸਤਿ ਸ਼੍ਰੀ ਅਕਾਲ ਜੀ, ਮੇਰੇ ਲੈਪਟਾਪ 'ਚ ਕੋਈ ਪ੍ਰੋਬਲਮ ਹੋ ਗਈ ਹੈ, ਉਸ ਦਾ ਕੋਈ ਵੀ ਫੰਕਸ਼ਨ ਨਹੀਂ ਚੱਲ ਰਿਹਾ, ਅਗਲਾ ਮੈਸੇਜ ਟਾਈਪ ਕਰਨ ਤੋਂ ਪਹਿਲਾਂ ਪਹਿਲਾਂ ਹੀ ਮੇਰੇ ਸਾਹਮਣੇ ਮੈਸੇਜ ਆ ਜਾਂਦਾ ਹੈ ਕਿ ਬਈ ਲੈਪਟਾਪ ਰੀਸਟਾਰਟ ਹੋ ਰਿਹਾ ਹੈ। ਐਂਡ I was like ਕਿ ਹੁਣੇ ਤਾਂ ਚੱਲ ਨਹੀਂ ਰਿਹਾ ਸੀ। ਤਾਂ ਇਸ ਕਰਕੇ ਮੈਂ ਉਹ ਮੈਸੇਜ ਕਰਨ ਦੀ ਬਜਾਏ ਕਿ ਕਲਾਸ ਨਹੀਂ ਹੋਣੀ, ਮੈਂ ਮੈਸੇਜ ਕੀਤਾ ਥੋੜੀ ਦੇਰ ਇੰਤਜ਼ਾਰ ਕਰੋ, ਤਾਂ ਬਸ ਫਿਰ ਕਲਾਸ ਚੱਲ ਪਈ। ਅਦਰਵਾਈਜ਼ ਮੈਂ ਬਿਲਕੁਲ ਵੀ ਸ਼ੋਰ ਨਹੀਂ ਸੀਗੀ ਕਲਾਸ ਚੱਲੂਗੀ। Thank you Hardeep ji. All right, ਮੈਨੂੰ ਤਾਂ ਲੱਗਿਆ ਸੀਗਾ ਕਿ ਅੱਜ ਤਾਂ ਕਲਾਸ ਬਣੀ ਬਣਾਈ ਰਹਿ ਜਾਣੀ ਆ, ਬਟ ਚਲੋ, ਕਹਿੰਦੇ ਨੇ ਕਿ ਪ੍ਰਮਾਤਮਾ ਅਗਰ ਤੁਹਾਡੇ ਨਾਲ ਹੋਏ ਤਾਂ ਪ੍ਰੋਬਲਮਸ ਆਪਣੇ ਆਪ ਸੋਲਵ ਹੋ ਜਾਂਦੀਆਂ, ਰਾਈਟ? ਚਲੋ ਜੀ, ਹਾਂਜੀ, ਤਾਂ ਫਿਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਸਟੱਡੀ ਚੈਨਲ ਐਰੂਡੀਸ਼ਨ ਸਟੱਡੀਜ਼ ਤੇ, ਜਿੱਥੇ ਹਰ ਰੋਜ਼ ਨੌਂ ਵਜੇ ਇੱਕ ਲਾਈਵ ਕਲਾਸ ਹੁੰਦੀ ਹੈ ਤੇ ਜੂਨ ਦੇ ਵਿੱਚ, ਯਾਨੀ ਇੱਕ ਜੂਨ ਤੋਂ ਤੁਹਾਡੀ ਇੱਕ ਹੋਰ ਲਾਈਵ ਕਲਾਸ ਸਟਾਰਟ ਹੋ ਜਾਣੀ ਹੈ। ਜਿਹੜੀ ਇਹਨਾਂ ਦਿਨਾਂ ਵਿੱਚ ਲਾਈਵ ਕਲਾਸ ਚੱਲ ਰਹੀ ਹੈ, ਉਹ ਹੈਗੀ ਹੈ ਪੰਜਾਬੀ ਦੀ, ਹੈ ਨਾ? ਬਟ ਇਸ ਤੋਂ ਬਾਅਦ ਜਿਹੜੀ ਕਲਾਸ ਚੱਲੂਗੀ ਨਾ, ਇਹ ਕਿਹੜੀ ਹੋਇਆ ਕਰੇਗੀ? ਪੰਜਾਬੀ ਦੇ ਨਾਲ ਨਾਲ ਸਾਡੀ ਪੋਲੀਟੀਕਲ ਸਾਇੰਸ ਐਂਡ ਹਿਸਟਰੀ the class ਵੀ ਸ਼ੁਰੂ ਹੋ ਜਾਣੀ ਹੈ, ਜਿਹੜੀ ਐਟਲੀਸਟ ਜੂਨ ਦੇ ਮਹੀਨੇ ਵਿੱਚ ਤਾਂ ਚੱਲੂਗੀ ਚੱਲੂਗੀ। ਤੇ ਜੇਕਰ ਮੈਨੂੰ ਜੂਨ ਦੇ ਮਹੀਨੇ ਦੇ ਵਿੱਚ ਉਹਦਾ ਰਿਸਪੌਂਸ ਵਧੀਆ ਲੱਗਦਾ ਹੈ, ਮੈਨੂੰ ਲੱਗਦਾ ਹੈ ਕਿ ਵਿਦਿਆਰਥੀਆਂ ਨੂੰ ਉਸ ਕਲਾਸ ਦੀ ਜ਼ਰੂਰਤ ਹੈ, ਤਾਂ ਫਿਰ ਆਪਾਂ ਉਸ ਕਲਾਸ ਨੂੰ ਅੱਗੇ ਵੀ ਕੰਟੀਨਿਊ ਕਰਾਂਗੇ। ਠੀਕ ਹੈ ਜੀ? ਸੀਰੀਅਸਲੀ ਇਹਨੂੰ ਸੱਚੀ ਰੈਸਟ ਚਾਹੀਦੀ, ਮੈਨੂੰ ਲੱਗ ਵੀ ਰਿਹਾ ਆ, ਹੈ ਨਾ, ਕਿਉਂਕਿ ਇਹ ਵਿਚਾਰਾ ਸਵੇਰ ਪੰਜ ਵਜੇ ਤੋਂ ਲੱਗਦਾ ਹੈ ਤੇ ਸਾਢੇ ਨੌਂ, ਪੌਣੇ ਦਸ ਤੱਕ ਇਹ ਕੰਟੀਨਿਊਸਲੀ ਚੱਲਦਾ ਹੈ।
ਜਾਂ ਤਾਂ ਇੱਕ ਹੋਰ ਮੈਨੂੰ ਸਿਸਟਮ ਲੈਣਾ ਪੈਣਾ ਜਾਂ ਫਿਰ ਇਹਨੂੰ ਲੈਸ ਰੈਸਟ ਦੀ ਜ਼ਰੂਰਤ ਹੈ। ਹਾਂਜੀ, ਬਿਲਕੁਲ। ਤਾਂ ਐਸਐਸਟੀ ਵਾਲੇ ਜਿਹੜੇ ਵੀ ਵਿਦਿਆਰਥੀ ਹੈਗੇ ਨੇ ਨਾ, ਤਿਆਰ ਰਹੀਓ ਜੀ, ਇੱਕ ਜੂਨ ਤੋਂ ਆਪਾਂ ਕਲਾਸ ਸਟਾਰਟ ਕਰਾਂਗੇ। ਟਾਈਮ ਮੈਂ ਤੁਹਾਨੂੰ ਦੱਸ ਦੂੰਗੀ ਕਿਹੜਾ ਰਹੂਗਾ, ਠੀਕ ਹੈ? ਕਿਉਂਕਿ ਜੂਨ ਦੇ ਵਿੱਚ ਤੁਹਾਨੂੰ ਪਤਾ ਹੈ ਜੀ, ਤੁਹਾਨੂੰ ਛੁੱਟੀਆਂ ਹੁੰਦੀਆਂ, ਇਸ ਕਰਕੇ ਆਪਾਂ ਦਿਨ ਟਾਈਮ ਦੇ ਵਿੱਚ ਵੀ ਕਲਾਸ ਲੈ ਸਕਦੇ ਹਾਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਹੈ ਨਾ ਜੀ? ਆਲ ਰਾਈਟ, ਠੀਕ ਹੈ ਜੀ। ਤਾਂ ਇਹਨਾਂ ਦਿਨਾਂ ਦੇ ਵਿੱਚ ਅਸੀਂ ਸਟਾਰਟ ਕੀਤੀ ਹੋਈ ਹੈ ਇੱਕ ਮਹੱਤਵਪੂਰਨ ਪ੍ਰਸ਼ਨਾਂ ਦੀ ਸੀਰੀਜ਼, ਜਿਸ ਦੇ ਵਿੱਚ ਅਸੀਂ ਛੇ ਸੌ ਪੰਜਾਹ ਜਿਹੜੇ ਟਾਈਮ, ਸੌਰੀ, ਛੇ ਸੌ ਪੰਜਾਹ ਪ੍ਰਸ਼ਨ ਹੈ, ਉਹਨਾਂ ਨੂੰ ਕਰਨਾ ਆ, ਐਂਡ ਜਿਹਦੇ ਵਿੱਚ ਅਸੀਂ ਪੰਜਾਬੀ ਸੱਭਿਆਚਾਰ ਤੇ ਲੋਕਧਾਰਾ ਵਾਲਾ ਟੌਪਿਕ ਕਰਨਾ ਹੈ। ਸੱਤ ਮੌਕ ਟੈਸਟ ਇਹਦੇ ਪਹਿਲਾਂ ਹੀ ਹੋ ਚੁੱਕੇ ਨੇ, ਅੱਠਵਾਂ ਮੌਕ ਟੈਸਟ ਅੱਜ ਚੱਲੇਗਾ। ਤੇ ਤੁਹਾਨੂੰ ਪਤਾ ਹੀ ਹੈ, ਸੱਭਿਆਚਾਰ ਤੇ ਲੋਕਧਾਰਾ ਵਾਲਾ ਟੌਪਿਕ ਹਰ ਇੱਕ ਪੰਜਾਬੀ ਦੇ ਪੇਪਰ ਦੇ ਵਿੱਚ ਆਉਂਦਾ ਹੀ ਹੈ। ਮਤਲਬ ਇਹ ਤਾਂ ਲਿਖਿਆ ਹੀ ਹੋਇਆ ਹੈ ਕਿ ਇਹ ਫੇਵਰੇਟ ਟੌਪਿਕਸ ਦੇ ਵਿੱਚੋਂ ਹੈ, ਕਿਉਂਕਿ ਇਹਦੇ ਵਿੱਚੋਂ ਦੀ ਨਾ ਇਹਦਾ ਘੇਰਾ ਬੜਾ ਵਿਸ਼ਾਲ ਹੈ। ਸੱਭਿਆਚਾਰ ਤੇ ਲੋਕਧਾਰਾ ਦੇ ਵਿੱਚ ਕਿੰਨਾ ਕੁਝ ਆ ਜਾਂਦਾ ਹੈ, ਗਹਿਣੇ ਆ ਜਾਂਦੇ ਆ, ਲੋਕ ਖੇਡਾਂ ਆ ਜਾਂਦੀਆਂ, ਰਸਮਾਂ ਰੀਤੀ ਰਿਵਾਜ ਆ ਜਾਂਦੇ ਆ, ਸੱਭਿਆਚਾਰ ਆ ਜਾਂਦਾ ਆ, ਭਾਸ਼ਾ ਆ ਜਾਂਦੀ ਹੈ। ਮਤਲਬ ਸੱਭਿਆਚਾਰ ਤੇ ਲੋਕਧਾਰਾ 'ਚ ਬੜਾ ਕੁਝ ਹੈ, ਰਾਈਟ? ਇਸ ਕਰਕੇ ਹਾਂਜੀ, ਬਿਲਕੁਲ ਸੁਖਦੀਪ ਜੀ, ਸਾਰਾ ਦਿਨ ਲੱਗੀ ਰਹਿੰਦੀ ਆ, ਰੀਅਲੀ। ਓਕੇ, ਤਾਂ ਇਹਦੇ 'ਚ ਕੀ ਹੈ ਜੀ, ਆਪਾਂ ਸੌਰੀ, ਇਸ ਕਰਕੇ ਆਪਾਂ ਇਸ ਟੌਪਿਕ ਨੂੰ ਕਦੀ ਵੀ ਨਹੀਂ ਛੱਡਣਾ, ਚਾਹੇ ਤੁਸੀਂ ਕੋਈ ਵੀ ਪੇਪਰ ਕਰ ਰਹੇ ਹੋ, ਠੀਕ ਹੈ? ਔਰ ਅਗਰ ਕੋਈ ਵੀ E T T ਵਾਲਾ ਵਿਦਿਆਰਥੀ ਤੁਹਾਡੇ ਵਿੱਚੋਂ ਮੌਕ ਟੈਸਟ ਸੀਰੀਜ਼ ਲੈਣਾ ਚਾਹੁੰਦਾ ਹੈ, ਤਾਂ ਉਹ ਲੈ ਸਕਦਾ ਹੈ ਜੀ, ਜਿਹਦੀ ਫੀਸ ਪੰਦਰਾਂ ਸੌ ਰੁਪਏ ਹੋਏਗੀ। ਕਦੋਂ ਤੱਕ? ਤੀਹ ਤਰੀਕ ਤੱਕ, ਠੀਕ ਹੈ? ਉਸ ਤੋਂ ਬਾਅਦ ਜਿਹੜੀ ਇਹ ਫੀਸ ਹੈ, ਪੱਚੀ ਸੌ ਰੁਪਏ ਹੋ ਜਾਏਗੀ ਇੱਕ ਜੂਨ ਤੋਂ। ਇਹਦੇ ਵਿੱਚ ਤੁਹਾਨੂੰ ਲਾਈਵ ਟੈਸਟ ਵੀ ਮਿਲਿਆ ਕਰੂਗਾ, ਮਤਲਬ ਕਿ ਤੁਸੀਂ ਜਿਵੇਂ ਪੇਪਰ ਦਿੰਦੇ ਹੋ ਨਾ, ਬਿਲਕੁਲ ਉਵੇਂ ਐਪ ਦੇ ਵਿੱਚ ਤੁਹਾਡੀ ਇੱਕ ਆਈਡੀ ਬਣੇਗੀ ਤੇ ਤੁਸੀਂ ਉੱਥੇ ਜਾ ਕੇ ਲਾਈਵ ਟੈਸਟ ਪਰਫਾਰਮ ਕਰ ਪਾਓਗੇ, ਤੇ ਫਿਰ ਐਂਡ ਤੇ ਤੁਹਾਨੂੰ ਉਹਦੀ ਪੀਡੀਐਫ ਵੀ ਮਿਲ ਜੂਗੀ ਤਾਂ ਕਿ ਤੁਸੀਂ ਉਹਦੀ ਰਿਵੀਜ਼ਨ ਕਰ ਸਕੋ। ਅਗਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ ਮੌਕ ਟੈਸਟ ਸੀਰੀਜ਼ ਲੈਣਾ ਚਾਹੁੰਦਾ ਹੈ, ਜੋ ਕਿ D triple S B, T G T, Master Cadre and E T T ਸਭ ਦੇ ਲਈ ਹੀ ਇੰਪੋਰਟੈਂਟ ਰਹੇਗੀ, ਤਾਂ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਜੀ। ਸੌਰੀ, ਅੱਜ ਮੋਬਾਈਲ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਮੇਰੇ ਕੋਲੋਂ ਕਲਰ ਵਗੈਰਾ ਵੀ ਚੇਂਜ ਨਹੀਂ ਹੋਏ। ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ, ਠੀਕ ਜੀ? ਤਾਂ ਇਹ ਵਾਲਾ ਨੰਬਰ ਹੈ, ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰ ਸਕਦੇ ਹੋ। ਮੈਂ ਇੱਥੇ ਲਿਖ ਵੀ ਦਿੰਦੀ ਹਾਂ ਕਿਉਂਕਿ ਇਹ ਵਿਜ਼ੀਬਲ ਨਹੀਂ ਹੈਗਾ, ਛੇ ਦੋ ਅੱਠ ਜ਼ੀਰੋ ਚਾਰ ਨੌਂ ਦੋ ਪੰਜ ਛੇ ਦੋ। ਔਰ ਅਗਰ ਤੁਹਾਡੇ ਵਿੱਚੋਂ ਕੋਈ ਵੀ ਵਿਦਿਆਰਥੀ lecturer, master cadre, U G C, T G T, D S S S B ਦਾ ਕੋਈ ਵੀ ਪੇਡ ਬੈਚ ਲੈਣਾ ਚਾਹੁੰਦਾ ਹੈ, ਥਿਅਰੀ ਬੈਚ, ਜਿਹਦੇ ਵਿੱਚ ਤੁਹਾਨੂੰ ਇੱਕ ਇੱਕ ਚੀਜ਼ ਬਹੁਤ ਹੀ ਜ਼ਿਆਦਾ ਡੀਪਲੀ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਈ ਜਾਊਗੀ, ਤਾਂ ਤੁਸੀਂ ਉਹਦੇ ਲਈ ਵੀ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਠੀਕ ਜੀ?
ਹਾਂਜੀ, ਤਾਂ ਫਿਰ ਸ਼ੁਰੂ ਕਰੀਏ ਅੱਜ ਦੀ ਕਲਾਸ ਨੂੰ। ਔਰ ਅਗਰ ਤੁਸੀਂ ਸਾਡੀਆਂ ਫ੍ਰੀ ਵਾਲੀਆਂ ਕਲਾਸਿਸ ਯਾਨੀ YouTube ਵਾਲੀਆਂ ਕਲਾਸਿਸ ਦੇਖਣੀਆਂ ਹੈ ਤਾਂ ਫਰਦਰ ਅਪਡੇਟ ਦੇ ਵਾਸਤੇ ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਲੈਣਾ। ਲਿੰਕ ਕਿੱਥੇ ਹੈ ਜੀ? ਡਿਸਕ੍ਰਿਪਸ਼ਨ ਦੇ ਵਿੱਚ। ਡਿਸਕ੍ਰਿਪਸ਼ਨ 'ਚ ਟੋਟਲ ਚਾਰ ਲਿੰਕ ਹੈ, ਤਿੰਨ ਤੁਹਾਡੀਆਂ ਕਲਾਸਾਂ ਦੇ ਲਿੰਕ ਹੈ, ਤੁਹਾਡੇ ਰਿਵੀਜ਼ਨ ਦੇ ਲਈ ਬਹੁਤ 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 ਮਹੱਤਵਪੂਰਨ, ਠੀਕ ਹੈ? ਪਲੀਜ਼ ਉਹ ਜ਼ਰੂਰ ਕਰ ਲਓ, ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਜੀ, ਚਲੋ ਸ਼ੁਰੂ ਕਰਦੇ ਹਾਂ ਫਿਰ ਅੱਜ ਦੇ ਸੈਸ਼ਨ ਨੂੰ। ਪਹਿਲਾ ਪ੍ਰਸ਼ਨ ਤੁਹਾਡੇ ਸਾਹਮਣੇ ਆ ਗਿਆ, ਦੇਖੋ, ਬਾਰ ਦੇ ਢੋਲੇ ਇੱਕ ਪੁਸਤਕ ਦਾ ਨਾਮ ਹੈ, ਤੁਸੀਂ ਦੱਸਣਾ ਇਹ ਕਿਹਨੇ ਲਿਖੀ ਹੈ? ਅੰਮ੍ਰਿਤਾ ਪ੍ਰੀਤਮ, ਹਰਜੀਤ ਸਿੰਘ, ਅਵਤਾਰ ਸਿੰਘ ਦਲੇਰ, ਸ਼ੇਰ ਸਿੰਘ ਸ਼ੇਰ। ਹਾਂਜੀ, ਬਹੁਤ ਵਧੀਆ ਲੱਗਦਾ ਹੈ ਜਦੋਂ ਵਿਦਿਆਰਥੀ ਇੱਥੇ ਪ੍ਰਸ਼ਨ ਕਰ ਰਹੇ ਨੇ ਤੇ ਤੁਸੀਂ ਹੀ ਆਪਸ ਦੇ ਵਿੱਚ ਉਹਨਾਂ ਦਾ ਉੱਤਰ ਦੇ ਦਿੰਦੇ ਹੋ। ਜਿੱਦਾਂ ਚਮਕੌਰ ਜੀ ਨੇ ਦੱਸਿਆ ਉਹਨਾਂ ਨੂੰ, ਤਾਂ ਉਹਨਾਂ ਦੀ ਹੈਲਪ ਹੋ ਗਈ ਹੈ ਨਾ, ਡੀਜੀ ਗੇਮਿੰਗ ਜਿਨ੍ਹਾਂ ਦਾ ਵੀ ਚੈਨਲ ਹੈ। ਤਾਂ ਇਹ ਚੀਜ਼ ਬੜੀ ਵਧੀਆ ਲੱਗਦੀ ਹੈ। ਤੁਸੀਂ ਮਤਲਬ ਕਿ ਮੈਨੂੰ ਉੱਥੇ ਵਾਰ-ਵਾਰ ਹਰ ਕੁਐਸਚਨ ਦਾ ਜਾਂ ਹਰ ਇੱਕ ਕੁਐਰੀ ਦਾ ਆਨਸਰ ਨਹੀਂ ਕਰਨਾ ਪੈਂਦਾ ਤੇ ਤੁਸੀਂ ਉਹਦੇ ਬਾਰੇ ਆਨਸਰ ਕਰ ਦਿੰਦੇ ਹੋ, ਇਹ ਚੀਜ਼ ਬਹੁਤ ਵਧੀਆ ਹੈ। ਚਲੋ, ਪਹਿਲੇ ਦੇ ਲਈ ਤੁਹਾਡਾ ਉੱਤਰ ਸੀ ਔਰ ਏ ਦੋ ਆਏ ਨੇ ਤੇ ਜਿਨ੍ਹਾਂ ਨੇ ਉੱਤਰ ਡੀ ਕੀਤਾ, ਠੀਕ ਹੈ। ਬੱਚੇ, ਇੱਕ ਚੀਜ਼ ਹੋਰ ਯਾਦ ਰੱਖੋ, ਕਦੀ ਵੀ ਨਾ ਇੱਕ ਦੂਸਰੇ ਨੂੰ ਦੇਖ ਕੇ ਪ੍ਰਸ਼ਨਾਂ ਦੇ ਉੱਤਰ ਨਹੀਂ ਦੇਣੇ, ਠੀਕ ਹੈ? ਸਭ ਤੋਂ ਪਹਿਲਾਂ ਆਪਣਾ ਮਾਈਂਡ ਲਗਾਓ, ਸੋਚੋ ਕਿ ਤੁਸੀਂ ਕਦੀ ਕਿਤੇ ਇਹ ਵਾਲਾ ਪ੍ਰਸ਼ਨ ਪੜ੍ਹਿਆ ਆ, ਫਿਰ ਤੁਸੀਂ ਆਨਸਰ ਲਗਾਉਣਾ ਹੈ, ਠੀਕ ਹੈ? ਜਸਰੀਤ ਜੀ, ਵੈਰੀ ਗੁੱਡ। ਜਿਵੇਂ ਜਸਰੀਤ ਜੀ ਨੇ, ਕੁਲਵੀਰ ਜੀ ਨੇ ਪ੍ਰੋਪਰ ਲਿਖਿਆ ਹੈ ਕਿ ਸ਼ੇਰ ਸਿੰਘ ਸ਼ੇਰ ਇਸ ਦਾ ਉੱਤਰ ਹੈ, ਰਾਈਟ, ਜੋ ਕਿ ਬਿਲਕੁਲ ਸਹੀ ਹੈ। ਮਤਲਬ ਬਾਰ ਦੇ ਢੋਲੇ, ਇਹ ਡੀ ਆਏਗਾ, ਸ਼ੇਰ ਸਿੰਘ ਸ਼ੇਰ ਦੀ ਲਿਖੀ ਹੋਈ ਕਿਤਾਬ ਹੈ। ਓਕੇ, ਅੱਗੇ ਦੇਖੋ, ਪੰਜਾਬੀ ਲੋਕ ਕਹਾਣੀਆਂ ਦਾ ਜ਼ਿਆਦਾ ਭਾਗ ਕਿਹੜੇ ਰੂਪ ਦੇ ਵਿੱਚ ਹੈਗਾ? ਹਾਂਜੀ ਜੀ, ਉੱਤਰ ਕਰੋ, ਵਾਰਤਕ, ਕਵਿਤਾ, ਚੰਪੂ ਜਾਂ ਨਾਵਲ? ਹਾਂਜੀ ਜੀ, ਮੈਨੂੰ ਦੋ ਮਿੰਟ ਚਾਹੀਦੇ ਹੋਣਗੇ ਪਲੀਜ਼, ਦੋ ਮਿੰਟ ਲਈ ਦਿਓ ਪਲੀਜ਼ ਮੈਨੂੰ ਟਾਈਮ। ਹਾਂਜੀ, ਤੁਹਾਡੇ ਨਾ ਐਕਚੁਅਲੀ ਮੈਸੇਜ ਜਿਹੜੇ ਹੈਗੇ ਨੇ ਉਹ ਇਨਵਿਜ਼ੀਬਲ ਹੋ ਗਏ ਸੀਗੇ, ਤਾਂ ਹੁਣ ਇਹ ਦੁਬਾਰਾ ਤੋਂ ਮੈਂ ਚਲਾਏ ਆ। ਓਕੇ, ਹਾਂਜੀ, ਤਾਂ ਦੂਸਰੇ ਦੇ ਲਈ ਤੁਹਾਡਾ ਏ ਤੇ ਸੀ ਉੱਤਰ ਆ ਰਿਹਾ ਹੈ। ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਉਹਨਾਂ ਦਾ ਆਨਸਰ ਬਿਲਕੁਲ ਠੀਕ ਹੈ। ਪਲੀਜ਼ ਇੱਥੇ ਕਿਰਪਾ ਕਰਕੇ ਕੋਈ ਡਿਟੇਲ ਨਹੀਂ ਪੁੱਛੂਗਾ, ਕਿਉਂਕਿ ਇਹ ਸਿਰਫ ਆਪਾਂ ਐਮਸੀਕਿਊਜ਼ ਦੇ ਨਾਲ ਹੀ ਚੱਲਣਾ ਹੈ, ਠੀਕ ਹੈ? ਤੇ ਮੈਨੂੰ ਤਾਂ ਇਹ ਹੋ ਰਿਹਾ ਕਿ ਅੱਜ ਦੀ ਕਲਾਸ ਪੂਰੀ ਹੋ ਜਾਏ, ਕਿਤੇ ਵਿੱਚ ਨਾ ਰੁਕ ਜਾਏ। ਓਕੇ, ਚਲੋ ਅੱਗੇ ਦੇਖੋ ਦੂਸਰਾ ਪ੍ਰਸ਼ਨ, ਪੰਜਾਬੀ ਲੋਕ ਕਹਾਣੀਆਂ ਦਾ ਸਮਾਂ ਕਿਹੜਾ ਹੈ? ਸਤਯੁਗ, ਦੁਆਪਰ ਯੁੱਗ, ਤ੍ਰੇਤਾ ਯੁੱਗ ਜਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ? ਇਹ ਆਪਾਂ ਪੰਜਾਬੀ ਦੀਆਂ ਲੋਕ ਕਹਾਣੀਆਂ ਦੀ ਗੱਲ ਕਰ ਰਹੇ ਹਾਂ। ਪ੍ਰਸ਼ਨ ਨੂੰ ਧਿਆਨ ਨਾਲ ਦੇਖ ਕੇ ਫਿਰ ਉੱਤਰ ਕਰਨਾ ਹੈ ਤੀਸਰੇ ਪ੍ਰਸ਼ਨ ਦੇ ਲਈ। ਹਾਂਜੀ ਜੀ, ਉੱਤਰ ਕਰੋ ਪਲੀਜ਼।
Yes, very good, very good. ਇਹ ਤਾਂ ਵੈਸੇ ਬੜੀ ਡਿਫਰੈਂਟ ਜਿਹੀ ਆਪਸ਼ਨ ਸੀਗੀ, ਤਾਂ ਸਾਰਿਆਂ ਨੂੰ ਸਮਝ ਆ ਹੀ ਜਾਣੀ ਸੀ, ਹਨਾ, ਕਿ ਇਹੀ ਆਨਸਰ ਆਉਣਾ ਚਾਹੀਦਾ ਹੈ। ਤੀਸਰੇ ਦੇ ਲਈ ਉੱਤਰ ਸੀ ਆ ਰਿਹਾ ਆ ਔਰ ਬੀ ਵੀ ਆ ਰਿਹਾ। ਜਿਨ੍ਹਾਂ ਨੇ ਉੱਤਰ ਬੀ ਕੀਤਾ, ਯਾਨੀ ਕਿ ਦੁਆਪਰ, ਉਹਨਾਂ ਦਾ ਆਨਸਰ ਸਹੀ ਹੈ ਜੀ। ਅੱਗੇ ਦੇਖਦੇ ਹਾਂ ਚੌਥਾ ਪ੍ਰਸ਼ਨ, ਲੋਕ ਕਹਾਣੀਆਂ ਦੁਆਰਾ ਕੀ ਸੁਰੱਖਿਅਤ ਰਹਿੰਦਾ ਹੈ? ਇਤਿਹਾਸ, ਭਾਸ਼ਾ ਸ਼ਾਸਤਰ, ਧਰਮ ਸ਼ਾਸਤਰ, ਇੱਕ ਅਤੇ ਤਿੰਨ। ਹਾਂਜੀ, ਲੋਕ ਕਹਾਣੀਆਂ ਦੁਆਰਾ ਕੀ ਸੁਰੱਖਿਅਤ ਰਹਿੰਦਾ ਹੈ? ਇਹ ਮੈਨੂੰ ਪਤਾ ਤੁਸੀਂ ਫੋਰ ਸ਼ੋਰ ਸਹੀ ਆਨਸਰ ਕਰ ਹੀ ਦੇਣਾ ਹੈ। ਦੁਆਪਰ ਯੁੱਗ ਹੈ, ਠੀਕ ਜੀ। ਹੂੰ ਚੌਥੇ ਦੇ ਲਈ ਕੀ ਉੱਤਰ ਆ ਰਿਹਾ ਹੈ? ਲੋਕ ਕਹਾਣੀਆਂ ਦੁਆਰਾ ਕੀ ਸੁਰੱਖਿਅਤ ਰਹੇਗਾ? Yes please. D ਬਿਲਕੁਲ ਠੀਕ ਹੈ। ਇਸ ਦੇ ਨਾਲ ਇਤਿਹਾਸ ਨੂੰ ਵੀ ਸੁਰੱਖਿਅਤ ਰੱਖਿਆ ਜਾ ਸਕਦਾ ਹੈ ਤੇ ਧਰਮ ਸ਼ਾਸਤਰ ਨੂੰ ਵੀ, ਠੀਕ। ਅੱਗੇ ਜੀ ਪੰਜਵਾਂ ਪ੍ਰਸ਼ਨ, ਲੋਕ ਕਹਾਣੀਆਂ ਦੇ ਸੰਰਚਨਾਤਮਿਕ ਸੰਗਠਨ ਦਾ ਕੇਂਦਰੀ ਧੁਰਾ ਕਿਹੜਾ ਹੁੰਦਾ ਹੈ? ਥੀਮ, ਪਾਤਰ, ਘਟਨਾਵਾਂ, ਕਥਾਨਕ ਰੂੜੀਆਂ। ਹਾਂਜੀ, ਸੰਰਚਨਾਤਮਿਕ ਸੰਗਠਨ ਦਾ ਕੇਂਦਰੀ ਧੁਰਾ, ਉਹਦਾ ਬੇਸ ਕਿਹੜਾ ਹੁੰਦਾ ਹੈ ਜੀ, ਤੁਸੀਂ ਇਹ ਦੱਸਣਾ ਹੈ, ਠੀਕ ਹੈ। ਹਾਂਜੀ, ਦੱਸੋ ਫਿਰ ਪੰਜਵੇਂ ਪ੍ਰਸ਼ਨ ਦੇ ਲਈ ਉੱਤਰ ਕੀ ਆਏਗਾ? ਔਰ ਇਹ ਵਾਲੇ ਪ੍ਰਸ਼ਨ ਬੇਟਾ ਉਹ ਨੇ ਜਿਹੜੇ ਨਾ ਪਿਛਲੇ ਲਾਈਕ ਅਲੱਗ-ਅਲੱਗ ਪੇਪਰਾਂ ਦੇ ਵਿੱਚ ਆਏ ਹੋਏ ਨੇ। ਵੈਸੇ ਐਸੀ ਹੀ ਸੀਰੀਜ਼ ਨੂੰ ਜਦੋਂ ਆਪਾਂ ਕੰਟੀਨਿਊ ਰੱਖਾਂਗੇ ਤਾਂ ਇੱਕ ਸੀਰੀਜ਼ ਆਪਾਂ ਐਦਾਂ ਦੀ ਵੀ ਲੈ ਕੇ ਆਣੀ ਹੈ ਜਿੰਦੇ ਵਿੱਚ ਪ੍ਰੀਵੀਅਸ ਇਅਰਸ ਦੇ ਵਿੱਚ ਪੁੱਛੇ ਗਏ ਪ੍ਰਸ਼ਨਾਂ ਨੂੰ ਵੀ ਕਰਾਂਗੇ, ਠੀਕ ਹੈ। ਸਪੈਸੀਫਿਕਲੀ ਅਗਰ ਆਪਾਂ ਯੂਜੀਸੀ ਦੀ ਗੱਲ ਕਰੀਏ ਤਾਂ ਪੰਜਵੇਂ ਲਈ ਸੀ ਤੇ ਡੀ ਦੋ ਉੱਤਰ ਆ ਰਹੇ ਨੇ। ਜਿਨ੍ਹਾਂ ਨੇ ਉੱਤਰ ਏ ਕੀਤਾ, ਯਾਨੀ ਕਿ ਥੀਮ, ਠੀਕ ਜੀ, ਉਹਨਾਂ ਦਾ ਆਨਸਰ ਸਹੀ ਹੋਏਗਾ ਜਿਹੜੇ ਵੀ ਕਰਨਗੇ, ਰਾਈਟ। ਯਾਨੀ ਕਿ ਇਸ ਦਾ ਉੱਤਰ ਕੀ ਆ ਜਾਣਾ ਹੈ? ਏ। ਅੱਗੇ ਗੱਲ ਕਰਦੇ ਹਾਂ ਜੀ ਛੇਵਾਂ, ਲੋਕ ਕਹਾਣੀਆਂ ਵਿੱਚ ਦੁਹਰਾਓ ਮੂਲਕ ਪ੍ਰਵਿਰਤੀ ਕਿਸ ਦੀ ਹੁੰਦੀ ਹੈ? ਮੋਟਿਫਾਂ ਦੀ, ਘਟਨਾਵਾਂ ਦੀ, ਪਾਤਰਾਂ ਦੀ, ਕਾਰਜਾਂ ਦੀ। ਜੀ, ਲੋਕ ਕਹਾਣੀਆਂ ਵਿੱਚ ਦੁਹਰਾਓ ਮੂਲਕ ਪ੍ਰਵਿਰਤੀ ਕਿਸ ਦੀ ਹੁੰਦੀ ਹੈ? Yes please. ਛੇਵੇਂ ਦੇ ਲਈ what will be the answer?
ਯੈਸ, ਛੇਵੇਂ ਦੇ ਲਈ ਤੁਹਾਡਾ ਆਨਸਰ ਆ ਰਿਹਾ ਜੀ B and C। ਜਿਨ੍ਹਾਂ ਨੇ ਵੀ ਉੱਤਰ B ਕੀਤਾ ਹੈ, ਵੈਰੀ ਗੁੱਡ। ਇਹਦੇ 'ਚ ਹੁੰਦੀ ਹੈ ਦੁਹਰਾਅਮੂਲਕ ਪ੍ਰਵਿਰਤੀ ਘਟਨਾਵਾਂ ਦੀ। ਅੱਗੇ ਸੱਤਵਾਂ ਪ੍ਰਸ਼ਨ, ਪੂਰੇ ਵਿਸ਼ਵ ਲੋਕ ਸਾਹਿਤ, ਹੁਣ ਆਪਾਂ ਪੂਰੇ ਸੰਸਾਰ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਪੂਰੇ ਵਿਸ਼ਵ ਲੋਕ ਸਾਹਿਤ ਵਿੱਚ ਲੋਕ ਕਹਾਣੀਆਂ ਦੀ ਸਿਰਜਣਾ ਕਿਸ ਪੱਧਰ ਤੇ ਬਿਲਕੁਲ ਨਹੀਂ ਹੋਈ? ਕਿੰਨਾ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੋਏਗਾ, ਤੁਸੀਂ ਸੋਚ ਕੇ ਦੇਖੋ ਇਹਦੀ ਵੈਲਿਊ ਕਿੰਨੀ ਹੋਣੀ ਹੈ। ਇਤਿਹਾਸਿਕ, ਮਨੋਵਿਗਿਆਨਿਕ, ਸਮਾਜ ਸ਼ਾਸਤਰ, ਸੰਰਚਨਾਤਮਕ। ਉੱਤਰ ਕਰੋ ਪ੍ਰਸ਼ਨ ਨੰਬਰ ਸੱਤਵੇਂ ਦੇ ਲਈ। ਔਰ ਇਹ ਪ੍ਰਸ਼ਨ ਕੱਲੀ ਪੰਜਾਬੀ ਭਾਸ਼ਾ ਦੇ ਲਈ ਥੋੜੀ ਨਾ ਹੋਇਆ, ਫਿਰ ਤਾਂ ਹਰ ਇੱਕ ਭਾਸ਼ਾ ਦੇ ਲੋਕ ਸਾਹਿਤ ਦੇ ਲਈ ਹੋ ਗਿਆ, ਹੈ ਨਾ? ਤਾਂ ਕੀ ਉੱਤਰ ਆਏਗਾ ਜੀ ਸੱਤਵੇਂ ਪ੍ਰਸ਼ਨ ਦੇ ਲਈ? ਸ਼ਾਬਾਸ਼, ਚਲੋ ਜੀ ਉੱਤਰ ਕਰੋ। ਨਹੀਂ ਹੈਪੀ ਜੀ, ਐਕਚੁਅਲੀ ਮੈਨੂੰ ਕੁਐਸਚਨ ਤਾਂ ਨਹੀਂ ਯਾਦ, ਪਰ ਮੈਂ ਨਾਲ ਦੀ ਨਾਲ ਡਬਲ ਚੈੱਕ ਕਰ ਰਹੀ ਹਾਂ। ਹੁਣ ਤੱਕ ਸਾਰੇ ਪ੍ਰਸ਼ਨਾਂ ਦੇ ਉੱਤਰ ਆਪਾਂ ਸਹੀ ਦਿੱਤੇ ਨੇ, ਠੀਕ ਹੈ। ਸੱਤਵੇਂ ਦੇ ਲਈ ਵੈਰੀ ਵੈਰੀ ਗੁੱਡ, ਜਿਨ੍ਹਾਂ ਨੇ ਵੀ ਸਮਾਜ ਸ਼ਾਸਤਰ ਲਿਖਿਆ ਬਿਲਕੁਲ ਠੀਕ ਕਿਹਾ, ਯਾਨੀ ਕਿ ਸੀ ਉੱਤਰ ਆਏਗਾ, ਠੀਕ ਹੈ ਜੀ। ਓਕੇ, ਅੱਗੇ ਗੱਲ ਕਰਦੇ ਹਾਂ ਜੀ ਪ੍ਰਸ਼ਨ ਨੰਬਰ ਅੱਠਵਾਂ। ਸੰਰਚਨਾਤਮਿਕਤਾ ਦੇ ਬਾਰੇ ਤਾਂ ਆਪਾਂ ਇਸੇ ਹੀ ਲੈਕਚਰ ਦੇ ਵਿੱਚ ਦੋ ਤਿੰਨ ਪ੍ਰਸ਼ਨ ਪਹਿਲਾਂ ਕੀਤਾ ਹੀ ਸੀਗਾ, ਓਕੇ, ਤਾਂ ਉਹ ਤਾਂ ਉੱਤਰ ਆ ਨਹੀਂ ਸਕਦਾ। ਅੱਗੇ ਦੇਖਦੇ ਹਾਂ ਜੀ ਅੱਠਵਾਂ, ਲੋਕ ਕਹਾਣੀ ਦੀ ਕਿਸ ਵਿਧਾ ਵਿੱਚ ਜ਼ਿਆਦਾ ਇਤਿਹਾਸਿਕ ਅੰਸ਼ ਹੁੰਦੇ ਨੇ? ਮਿੱਥ ਕਥਾਵਾਂ, ਪਰੀ ਕਥਾਵਾਂ, ਦੰਤ ਕਥਾਵਾਂ, ਪ੍ਰੇਤ ਕਥਾਵਾਂ। ਕੀ ਉੱਤਰ ਹੋਏਗਾ ਜੀ ਪ੍ਰਸ਼ਨ ਨੰਬਰ ਅੱਠਵੇਂ ਦੇ ਲਈ? ਹਾਂਜੀ, ਇਹਨਾਂ ਸਾਰੇ ਪ੍ਰਸ਼ਨਾਂ ਦੀ ਆਪਾਂ ਥਿਉਰੀ ਵੀ ਕਰਵਾਉਂਦੇ ਹਾਂ, ਅਗਰ ਤੁਸੀਂ ਕਰਨਾ ਚਾਹੋ ਤਾਂ ਤੁਸੀਂ ਜੀ ਕੰਟੈਕਟ ਕਰ ਸਕਦੇ ਹੋ, ਠੀਕ ਹੈ। ਹਾਂਜੀ, ਇਸ ਨੰਬਰ ਦੇ ਉੱਪਰ ਅੱਠਵੇਂ ਦੇ ਲਈ ਤੁਸੀਂ ਸੀ ਉੱਤਰ ਲਗਾ ਰਹੇ ਹੋ, ਦੰਤ ਕਥਾਵਾਂ, ਵੈਰੀ ਵੈਰੀ ਗੁੱਡ, ਇਹ ਬਿਲਕੁਲ ਸਹੀ ਉੱਤਰ ਹੈ। ਲਾਸਟ ਦੇ ਉੱਪਰ ਆਪਣੇ ਨੰਬਰ ਜ਼ਰੂਰ ਦੱਸ ਕੇ ਜਾਣੇ ਆ। ਅੱਗੇ ਨੌਵਾਂ ਪ੍ਰਸ਼ਨ, ਸੱਭਿਆਚਾਰਕ ਅਧਿਐਨ ਲਈ ਭਾਸ਼ਾ ਵਿਗਿਆਨਿਕ ਮਾਡਲ, ਇਹ ਦੱਸੋ ਜੀ ਕਿਹਨੇ ਵਰਤਿਆ ਸੀਗਾ? ਭਾਸ਼ਾ ਦਾ ਵਿਗਿਆਨਿਕ ਮਾਡਲ ਕਿਹਦੇ ਲਈ? ਸੱਭਿਆਚਾਰਕ ਅਧਿਐਨ ਲਈ। ਸੋਸਿਓਰ, ਲੈਵੀ ਸਤਰਾਸ, ਨੋਮ ਚੋਮਸਕੀ ਜਾਂ ਰੇਮੰਡ ਵਿਲੀਅਮਸ। ਉੱਤਰ ਕਰੋ ਜੀ ਪ੍ਰਸ਼ਨ ਨੰਬਰ ਨੌਵੇਂ ਦੇ ਲਈ। ਹਾਂਜੀ ਪਲੀਜ਼। ਯੈਸ, ਨੌਵੇਂ ਦੇ ਲਈ ਕੀ ਉੱਤਰ ਆ ਰਿਹਾ ਤੁਹਾਡਾ? ਅੱਛਾ, ਹਾਲੇ ਨਹੀਂ ਆਇਆ। ਓਕੇ, ਮੈਂ ਵੇਟ ਕਰਦੀ ਹਾਂ, ਉੱਤਰ ਕਰੋ। ਕੁਐਸਚਨ ਨੰਬਰ ਜ਼ਰੂਰ ਪਾਇਆ ਕਰੋ ਬੱਚਾ, ਪਤਾ ਨਹੀਂ ਚੱਲਦਾ ਤੁਸੀਂ ਆਨਸਰ ਕਰ ਕਿੱਧਰ ਰਹੇ ਹੋ। A ਔਰ C ਦੋ ਉੱਤਰ ਆ ਗਏ ਨੇ। ਚਲੋ ਦੇਖਦੇ ਹਾਂ ਫਿਰ ਨੌਵੇਂ ਦਾ ਕੀ ਉੱਤਰ ਹੋਏਗਾ। ਇਹ ਹੈਗਾ B, ਯਾਨੀ ਕਿ ਇਸ ਦੀ ਵਰਤੋਂ ਲੈਵੀ ਸਟਰਾਸ ਨੇ ਕੀਤੀ ਸੀ। ਬਲਜੀਤ ਕੌਰ ਬੀਜੀ ਬਿਲਕੁਲ ਸਹੀ ਕਿਹਾ। ਅੱਗੇ ਚੱਲਦੇ ਹਾਂ ਦਸਵਾਂ ਪ੍ਰਸ਼ਨ, ਇਹਨਾਂ ਦੇ ਵਿੱਚੋਂ ਸਹੀ ਚੁਣੋ। ਲੋਕ ਪਹਿਰਾਵਾ ਘੱਗਰਾ ਹੁੰਦਾ ਹੈ, ਲੋਕ ਸ਼ਿੰਗਾਰ ਹੁੰਦਾ ਹੈ ਡਾਕ ਬੰਗਲਾ, ਲੋਕ ਰੀਤੀ ਰਿਵਾਜ ਹੁੰਦਾ ਹੈ ਗਾਨਾ ਬੰਨਣਾ, ਲੋਕ ਕਲਾ ਹੁੰਦੀ ਹੈ ਜੀ ਫੁਲਕਾਰੀ, ਜਾਂ ਇਹ ਸਾਰੇ ਦੇ ਸਾਰੇ ਹੀ ਸਹੀ ਨੇ।
ਦੱਸੋ ਜੀ, ਕਿਹੜਾ ਇਹਨਾਂ ਦੇ ਵਿੱਚੋਂ ਮੇਲ ਸਹੀ ਆ ਰਿਹਾ ਹੈ ਦਸਵੇਂ ਪ੍ਰਸ਼ਨ ਦੇ ਲਈ? ਹੁਣ ਮੈਂ ਐਦਾਂ ਦੇ ਪ੍ਰਸ਼ਨ ਜ਼ਿਆਦਾਤਰ ਤਾਂ ਲੈ ਕੇ ਆ ਜਾਂਦੀ ਹਾਂ ਕਿ ਇੱਕੋ ਹੀ ਪ੍ਰਸ਼ਨ ਦੇ ਵਿੱਚੋਂ ਸਾਡੇ ਚਾਰ ਪ੍ਰਸ਼ਨ ਕਵਰ ਹੋ ਜਾਂਦੇ ਨੇ, ਰਾਈਟ? ਤਾਂ ਕੀ ਹੋਏਗਾ ਫਿਰ ਇਹਦੇ ਵਿੱਚ? ਸਹੀ ਉੱਤਰ ਕੀ ਹੈ ਦਸਵੇਂ ਦੇ ਲਈ? ਈ, ਵੈਰੀ ਵੈਰੀ ਗੁੱਡ। ਇਹ ਸਾਰੇ ਦੇ ਸਾਰੇ ਹੀ ਸਹੀ ਹਨ, ਐਬਸੋਲੂਟਲੀ ਰਾਈਟ। ਅੱਗੇ ਗਿਆਰ੍ਹਵਾਂ ਪ੍ਰਸ਼ਨ, ਬਹੁ ਸੱਭਿਆਚਾਰਕ ਸੰਚਾਰ ਤੋਂ ਕੀ ਮਤਲਬ ਹੈ? ਧਿਆਨ ਨਾਲ ਦੇਖਣਾ, ਬਹੁ ਸੱਭਿਆਚਾਰਕ, ਜ਼ਿਆਦਾ ਸੱਭਿਆਚਾਰਾਂ ਦੇ ਵਿੱਚ ਸ਼ਾਮਿਲ ਹੋਣਗੇ। ਪ੍ਰਵਾਸੀ ਗਰੁੱਪਾਂ ਅਤੇ ਆਵਾਸੀ ਸਮਾਜਾਂ ਦਾ ਸੰਪਰਕ, ਸਮਾਜਾਂ ਦਾ ਦੁਭਾਸ਼ੀ ਜਾਂ ਬਹੁਭਾਸ਼ੀ ਸਰੂਪ, ਆਵਾਸੀ ਸਮਾਜਾਂ ਦਾ ਸਫ਼ਰ ਅਤੇ ਪ੍ਰਵਾਸ, ਆਧੁਨਿਕ ਜਗਤ ਵਿੱਚ ਲੋਕਧਾਰਾ ਦਾ ਪਸਾਰ। ਹਾਂਜੀ, ਕੀ ਉੱਤਰ ਹੋਏਗਾ? ਬਹੁ ਸੱਭਿਆਚਾਰਕ ਸੰਚਾਰ। ਜੇ ਇਹਨੂੰ ਤੋੜ ਕੇ ਦੇਖੋਗੇ ਤਾਂ ਪ੍ਰਸ਼ਨ ਦਾ ਉੱਤਰ ਹੰਡਰਡ ਪਰਸੈਂਟ ਤੁਹਾਡੇ ਕੋਲੋਂ ਆ ਹੀ ਜਾਣਾ ਹੈ। ਕੀ ਉੱਤਰ ਆਏਗਾ ਫਿਰ ਗਿਆਰ੍ਹਵੇਂ ਪ੍ਰਸ਼ਨ ਦੇ ਲਈ? ਚਲੋ ਜੀ, ਸ਼ਾਬਾਸ਼। ਬਿਲਕੁਲ, ਦਸਵਾਂ ਸਾਰਿਆਂ ਨੇ ਬਹੁਤ ਵਧੀਆ ਆਨਸਰ ਕੀਤਾ, ਵੈਰੀ ਵੈਰੀ ਗੁੱਡ। ਗਿਆਰ੍ਹਵੇਂ ਦੇ ਲਈ ਇਹ, ਕੀ ਬਾਤ ਹੈ। ਬਿਲਕੁਲ, ਜੇ ਤੁਸੀਂ ਇਹਨੂੰ ਤੋੜ ਕੇ ਦੇਖਦੇ ਤੁਹਾਨੂੰ ਸਮਝ ਆ ਜਾਂਦਾ। ਇੱਕ ਪਾਸੇ ਪ੍ਰਵਾਸੀ ਗਰੁੱਪ ਹੈ, ਦੂਸਰੇ ਪਾਸੇ ਤੁਹਾਡਾ ਆਵਾਸੀ ਸਮਾਜ ਹੈ। ਜਦੋਂ ਇਹ ਆਪਸ ਦੇ ਵਿੱਚ ਸੱਭਿਆਚਾਰਕ ਸੰਚਾਰ ਕਰਦੇ ਨੇ ਤਾਂ ਉਹ ਕੀ ਬਣੇਗਾ? ਬਹੁਤ ਸੱਭਿਆਚਾਰਕ ਸੰਚਾਰ, ਠੀਕ? ਯਾਨੀ ਇਹਨਾਂ ਦਾ ਸੰਪਰਕ ਹੋਣਾ ਜ਼ਰੂਰੀ ਹੈ। ਅੱਗੇ ਬਾਰ੍ਹਵਾਂ ਪ੍ਰਸ਼ਨ, ਸਾਲੂ ਦਾ ਸੰਬੰਧ ਕਿਸ ਨਾਲ ਹੁੰਦਾ ਹੈ? ਲੋਕ ਖੇਡਾਂ, ਲੋਕ ਧੰਦੇ, ਲੋਕ ਕਲਾਵਾਂ, ਲੋਕ ਪਹਿਰਾਵਾ। ਜੀ, ਸਾਲੂ ਦਾ ਸੰਬੰਧ ਕਿਸ ਨਾਲ ਹੈ? ਯੈਸ, ਬਾਰ੍ਹਵੇਂ ਦੇ ਲਈ ਕੀ ਉੱਤਰ ਆਏਗਾ ਜੀ? ਯੈਸ ਜੀ, ਬਾਰ੍ਹਵੇਂ ਦੇ ਲਈ ਡੀ ਆ ਗਿਆ। ਬਿਲਕੁਲ, ਇਹ ਹੁੰਦਾ ਆ ਇੱਕ ਤਰ੍ਹਾਂ ਦਾ ਲੋਕ ਪਹਿਰਾਵਾ। Very good. ਤੇਰ੍ਹਵਾਂ ਪ੍ਰਸ਼ਨ, ਇਹ ਆ ਗਏ ਹੁਣ ਵਿਆਹ ਸੰਬੰਧੀ ਰਸਮ ਰਿਵਾਜ, ਠੀਕ ਹੈ। ਸਾਹੇ ਦੀ ਚਿੱਠੀ ਕੌਣ ਕਿਹਨੂੰ ਭੇਜਦਾ ਹੈ? ਮੁੰਡੇ ਦਾ ਪਿਓ ਕੁੜੀ ਵਾਲਿਆਂ ਨੂੰ, ਕੁੜੀ ਦਾ ਪਿਓ ਮੁੰਡੇ ਵਾਲਿਆਂ ਨੂੰ, ਨਾਈ ਦੂਸਰੀ ਧਿਰ ਦੇ ਨਾਈ ਨੂੰ, ਲਾਗੀ ਕੁੜੀ ਵਾਲਿਆਂ ਨੂੰ। ਕੀ ਉੱਤਰ ਆਣਾ ਜੀ ਪ੍ਰਸ਼ਨ ਨੰਬਰ ਤੇਰ੍ਹਵੇਂ ਦੇ ਲਈ? ਐਂਡ I think ਕਿ ਮੈਂ ਤੁਹਾਨੂੰ YouTube ਦੇ ਉੱਪਰ ਹੀ ਇੱਕ ਫ੍ਰੀ ਕਲਾਸ ਦਿੱਤੀ ਹੋਈ ਹੈ, ਮੇਰੇ ਖਿਆਲ 'ਚ ਪਿਛਲੇ ਸਾਲ ਦਿੱਤੀ ਸੀ ਉਹ। ਉਹਦੇ ਵਿੱਚ ਆਪਾਂ ਪੰਜਾਬ ਦੇ ਰਸਮ ਰਿਵਾਜ ਦੇ ਬਾਰੇ ਦੇ ਵਿੱਚ ਥਿਅਰੀ ਲੈਕਚਰ ਕੀਤਾ ਸੀ। ਉਦੋਂ ਮੈਂ ਇਹਨਾਂ ਸਾਰੀਆਂ ਰਸਮਾਂ ਦੇ ਬਾਰੇ ਵਿੱਚ ਬਹੁਤ ਡਿਟੇਲ 'ਚ ਪੜ੍ਹਾਇਆ ਹੋਇਆ ਹੈ।
ਤੇਰ੍ਹਵੇਂ ਦੇ ਲਈ A ਔਰ B, ਜਿਨ੍ਹਾਂ ਨੇ ਨਹੀਂ ਦੇਖਿਆ ਉਹ ਦੇਖ ਲੈਣਾ, ਠੀਕ ਹੈ, ਪਲੇਲਿਸਟ 'ਚ ਮਿਲ ਜੂ ਤੁਹਾਨੂੰ। ਬਿਲਕੁਲ ਜੀ, ਜਿਨ੍ਹਾਂ ਨੇ ਉੱਤਰ ਕੀਤਾ B, ਯਾਨੀ ਕਿ ਕੁੜੀ ਦਾ ਪਿਓ ਮੁੰਡੇ ਵਾਲਿਆਂ ਨੂੰ ਭੇਜਦਾ ਹੈ, ਠੀਕ, ਵੈਰੀ ਗੁੱਡ। ਅੱਗੇ ਚੌਦਵਾਂ, ਗੰਢ ਫੇਰਨਾ ਰਸਮ ਤੋਂ ਕੀ ਮਤਲਬ ਹੈ? ਲੜਕੇ ਦੀ ਮੰਗਣੀ ਤੈਅ ਕਰਨੀ, ਵਿਆਹ ਦਾ ਦਿਨ ਨਿਸ਼ਚਿਤ ਕਰਨਾ, ਨਾਈ ਨੂੰ ਉਹਦਾ ਮਿਹਨਤਾਨਾ ਬਖਸ਼ਿਸ਼ ਕਰਨਾ ਜਾਂ ਸਾਕ ਸੰਬੰਧੀਆਂ ਨੂੰ ਵਿਆਹ ਦਾ ਸੱਦਾ ਦੇਣਾ। ਹਾਂਜੀ, ਗੰਢ ਫੇਰਨਾ ਇਹ ਰਸਮ ਤੋਂ ਕੀ ਮਤਲਬ ਹੈ? ਤੁਹਾਨੂੰ ਥੋੜੀ ਥੋੜੀ ਡਿਸਟਰਬੈਂਸ ਆ ਸਕਦੀ ਹੈ, ਪਿੱਛੇ ਕੋਈ ਵੋਲਿਊਮ ਆ ਸਕਦੀ ਹੈ ਤੁਹਾਨੂੰ ਬੈਟਰੀ ਦੀ, ਪਰ ਪਲੀਜ਼ ਉਸ ਚੀਜ਼ ਨੂੰ ਇਗਨੋਰ ਕਰ ਲੈਣਾ, ਠੀਕ ਹੈ। ਇਹ ਇੱਕ ਅੱਧਾ ਮਿੰਟ ਆਊਗੀ, ਫਿਰ ਆਪਣੇ ਆਪ ਬੰਦ ਹੋ ਜੂਗੀ। ਥੋੜੀ ਤੇਜ਼ ਵੀ ਹੋਊਗੀ, ਪਲੀਜ਼ ਬੇਅਰ ਵਿਦ ਮੀ। ਚੌਦਵੇਂ ਲਈ ਉੱਤਰ ਆ ਗਿਆ ਡੀ, ਵੈਰੀ ਗੁੱਡ। ਇਹ ਹੈਗਾ ਸਾਕ ਸੰਬੰਧੀਆਂ ਨੂੰ ਵਿਆਹ ਦਾ ਸੱਦਾ ਦੇਣਾ, ਬਿਲਕੁਲ ਜੀ ਠੀਕ ਹੈ। ਅੱਗੇ ਦੇਖੋ ਜੀ ਪੰਦਰਵਾਂ ਪ੍ਰਸ਼ਨ, ਵਿਆਹ ਦੀ ਰਸਮ ਵਿੱਚ ਕਿੰਨੀਆਂ ਸੁਹਾਗਣਾਂ ਦਾ ਖਾਸ ਮਹੱਤਵ ਹੁੰਦਾ ਹੈ? ਤਿੰਨ, ਪੰਜ, ਸੱਤ, ਨੌ। ਉਹ ਨਹੀਂ ਜੀ ਨਹੀਂ ਜਸਵੀਰ ਜੀ, ਇਹ ਲੈਪਟਾਪ ਦੀ ਬੈਟਰੀ ਬਹੁਤ ਜ਼ਿਆਦਾ ਵਾਲੀ ਓਵਰ ਹੋ ਚੁੱਕੀ ਆ, ਵਿਚਾਰੀ ਕੰਮ ਕਰ ਕਰਕੇ ਥੱਕ ਜਾਂਦੀ ਆ, ਇਸ ਲਈ ਇਸ ਟਾਈਮ ਇਹ ਆਵਾਜ਼ਾਂ ਕਰਨੀਆਂ ਸਟਾਰਟ ਕਰ ਦਿੰਦੀ ਆ ਕਿ ਪਲੀਜ਼ ਮੈਨੂੰ ਬੰਦ ਕਰੋ, ਠੀਕ ਹੈ। ਉਹ ਆਪਾਂ ਢੀਠ ਬਹੁਤ ਆ, ਆਪਾਂ ਬੰਦ ਕਰੀਦਾ ਨਹੀਂ। ਐਗਜ਼ੈਕਟਲੀ। ਤਾਂ ਦੇਖੋ ਵਿਚਾਰੀ ਫਿਰ ਉਹ ਦੋ ਕੁ ਮਿੰਟ ਬੋਲਦੀ ਆ, ਫਿਰ ਚੁੱਪ ਹੋ ਜਾਂਦੀ। ਦੇਖੋ ਹੋ ਗਈ ਨਾ। ਪੰਦਰਵੇਂ ਲਈ ਸੀ ਉੱਤਰ ਆਊਗਾ, ਵੈਰੀ ਗੁੱਡ। ਇਹ ਹੋ ਜਾਊਗਾ ਸੱਤ ਸੁਹਾਗਣਾ। ਓਕੇ ਜੀ, ਠੀਕ। ਅੱਗੇ ਦੇਖਦੇ ਹਾਂ ਪ੍ਰਸ਼ਨ ਨੰਬਰ ਸੋਲਾਂ, ਮਾਈਏ ਵੇਲੇ ਵਿਆਂਦੜ ਦੇ ਸਿਰ ਤੇ ਕਿਸ ਰੰਗ ਦੇ ਕੱਪੜੇ ਨੂੰ ਤਾਣਿਆ ਜਾਂਦਾ ਹੈ? ਪੀਲਾ, ਲਾਲ, ਗੁਲਾਬੀ, ਨੀਲਾ। ਚਲੋ ਸੋਲ੍ਹਵੇਂ ਦੇ ਉੱਤਰ ਕਰਨਾ ਹੈ, ਮਾਈਆ ਵੇਲੇ ਕਿਹੜੇ ਰੰਗ ਦਾ ਕੱਪੜਾ ਸਿਰ ਤੇ ਤਾਣਿਆ ਜਾਊਗਾ ਜੀ? ਯੈਸ ਮਨਜੀਤ ਜੀ, ਮੈਨੂੰ ਕਦੀ ਕਦੀ ਵੈਸੇ ਇਸ ਚੀਜ਼ ਦਾ ਡਰ ਲੱਗਦਾ ਵੀ ਹੈ ਰੀਅਲੀ, ਬਟ ਮੈਨੂੰ ਲੱਗਦਾ ਕਿ ਥੋੜਾ ਟਾਈਮ ਲੱਗੂਗਾ ਹਾਲੇ ਮੈਨੂੰ ਨਵਾਂ ਸੈਟਅਪ ਲੈਣ 'ਚ, because you know that fifty thousand minimum ਇਹਦੇ ਤੇ ਲੱਗਣਾ ਹੈ। Yes, and I am very frank to you ਕਿ ਰਾਈਟ now ਮਤਲਬ ਹਾਲੇ ਮੇਰਾ ਕੋਈ ਇਦਾਂ ਦਾ ਮੂਡ ਨਹੀਂ ਹੈਗਾ, ਬਟ ਐਨੀਵੇਜ਼ ਪਰਮਾਤਮਾ ਹਾਲੇ ਤੱਕ ਚਲਾਈ ਜਾਂਦਾ, ਦੇਖਦੇ ਹਾਂ। ਚਲੋ ਸੋਲ੍ਹਵੇਂ ਦੇ ਲਈ ਪੀਲਾ, ਵੈਰੀ ਗੁੱਡ, ਯਾਨੀ ਕਿ ਇਹ ਉੱਤਰ ਆ ਜਾਊਗਾ, ਬਿਲਕੁਲ ਸਹੀ ਹੈ। ਅੱਗੇ ਸਤਾਰਵਾਂ ਪ੍ਰਸ਼ਨ ਦੇਖੋ, ਵਟਣਾ ਮੱਲਣ ਦੀ ਰਸਮ ਹੁੰਦੀ ਕਦੋਂ ਹੈ? ਲਗਨ ਤੋਂ ਕੁਝ ਦੇਰ ਪਹਿਲਾਂ, ਲਗਨ ਤੋਂ ਕੁਝ ਦਿਨ ਪਹਿਲਾਂ, ਲਗਨ ਤੋਂ ਇੱਕ ਦਿਨ ਪਹਿਲਾਂ, ਲਗਨ ਤੋਂ ਇੱਕ ਮਹੀਨਾ ਪਹਿਲਾਂ। ਨਹੀਂ ਜੀ ਨਹੀਂ, ਪਿੰਕ ਨਹੀਂ ਹੈ, ਹੰਡਰਡ ਪਰਸੈਂਟ ਪੀਲਾ ਉੱਤਰ ਹੈ ਇਸਦਾ, ਠੀਕ ਹੈ, ਹੰਡਰਡ ਪਰਸੈਂਟ।
ਉਹ ਨਾ ਨਾ, ਲਾਲ ਵੀ ਨਹੀਂ ਹੈ, ਪੀਲਾ ਹੀ ਸਹੀ ਚੱਲਣ ਦੋ। ਠੀਕ। ਹੂੰ ਚਲੋ ਦੱਸੋ ਸਤਾਰਵਾਂ ਫਿਰ, ਵਟਣਾ ਮੱਲਣ ਦੀ ਰਸਮ ਕਦੋਂ ਹੁੰਦੀ ਹੈ? ਹਾਂਜੀ ਮਨਜੀਤ ਜੀ, ਬਿਲਕੁਲ ਮੈਂ ਸਮਝ ਸਕਦੀ ਹਾਂ, ਮੈਨੂੰ ਖੁਦ ਨੂੰ ਲੱਗਦਾ ਹੈ, ਲਾਈਕ ਮੈਂ ਕਾਫੀ ਦਿਨ ਤੋਂ ਇਹ ਚੀਜ਼ ਨੋਟ ਕਰ ਰਹੀ ਹਾਂ ਐਂਡ I am worried ਕਿ ਇਹ ਚੀਜ਼ ਜ਼ਿਆਦਾ ਪ੍ਰੋਬਲਮ ਕਰ ਸਕਦੀ ਹੈ। ਯੈਸ, ਤਾਂ ਮੈਂ ਇਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ। ਦੇਖਦੇ ਹਾਂ, ਕੱਲ ਮੈਂ ਇਹਨੂੰ ਕਿਸੇ ਸ਼ਾਪ ਤੇ ਲੈ ਜਾਂਦੀ ਹਾਂ, ਮੇਬੀ ਉੱਥੇ ਹੀ ਸੈੱਟ ਹੋ ਜੇ ਕੰਮ, ਹੈ ਨਾ? ਸਤਾਰਵੇਂ ਲਈ ਸੀ, ਬਟ ਕੰਸਰਨ ਦਿਖਾਉਣ ਲਈ thank you so very much. ਚਲੋ, ਇਹ ਆ ਜਾਏਗਾ ਸੀ, ਯਾਨੀ ਲਗਨ ਤੋਂ ਇੱਕ ਦਿਨ ਪਹਿਲਾਂ। Very good. ਅੱਗੇ ਦੇਖੋ ਅਠਾਰਵਾਂ ਪ੍ਰਸ਼ਨ। ਹਾਂਜੀ, ਅੱਛਾ, ਓਕੇ। ਚਲੋ ਅਗਲਾ ਦੱਸੋ, ਲਾੜੇ ਦੇ ਜੰਜ ਚੜਨ ਸਮੇਂ ਕੌਣ ਸੁਰਮਾ ਪਾਉਂਦੀ ਆ? ਭੈਣ, ਭਾਬੀ, ਮਾਮੀ, ਮਾਂ। ਹਾਂਜੀ, ਕੌਣ ਪਾਏਗਾ ਜੀ ਸੁਰਮਾ? ਇਹ ਤਾਂ ਸੌਖਾ ਹੈ, ਇਹ ਅਗਲੇ ਤਿੰਨ ਪ੍ਰਸ਼ਨ ਬੜੇ ਸੌਖੇ ਨੇ, ਤਾਂ ਮੈਨੂੰ ਪਤਾ ਤੁਸੀਂ ਆਨਸਰ ਕਰ ਹੀ ਦੇਣੇ ਹੈ। ਬੀ ਉੱਤਰ ਆਏਗਾ, ਬਿਲਕੁਲ, ਇਹ ਹੈਗਾ ਜੀ ਭਾਬੀ। ਅੱਗੇ ਦੇਖੋ ਜੀ ਉੱਨੀਵਾਂ ਪ੍ਰਸ਼ਨ, ਸਿਹਰਾ ਬੰਨਣ ਦੀ ਰਸਮ ਕਿਸ ਵੱਲੋਂ ਕੀਤੀ ਜਾਂਦੀ ਹੈ? ਭਾਬੀ ਵੱਲੋਂ, ਸਰਬਾਲੇ ਵੱਲੋਂ, ਭੈਣ ਵੱਲੋਂ, ਚਾਚੇ ਵੱਲੋਂ। ਓਕੇ, ਆਪਾਂ ਤਾਂ ਇਹ ਰਸਮਾਂ ਕਦੀ ਮਤਲਬ ਜ਼ਿਆਦਾ ਨਜ਼ਦੀਕ ਤੋਂ ਨਹੀਂ ਦੇਖੀਆਂ। ਆਈ ਮੀਨ ਕਈ ਥਾਵਾਂ ਤੇ ਅੱਜ ਵੀ ਹੁੰਦੀਆਂ ਹੋਣਗੀਆਂ। ਯੈਸ, ਔਰ ਕਿੰਨਾ ਬਿਊਟੀਫੁਲ ਲੱਗਦਾ ਹੋਗਾ ਜਦੋਂ ਸਾਰੀ ਰਸਮਾਂ ਹੁੰਦੀਆਂ ਹੋਣੀਆਂ। ਉੱਨੀਵੇਂ ਦਾ ਸੀ, ਵੈਰੀ ਗੁੱਡ, ਇਹ ਹੋ ਜਾਊਗਾ ਭੈਣ ਵੱਲੋਂ, ਰਾਈਟ? ਓਕੇ। ਹੁਣ ਦੇਖੋ ਜੀ ਅੱਗੇ ਪ੍ਰਸ਼ਨ ਨੰਬਰ ਵੀਹਵਾਂ, ਵਾਗ ਫੜਨ ਦੀ ਰਸਮ ਕੌਣ ਕਰਦਾ ਹੈ? ਮਾਂ, ਭੈਣ, ਮਾਸੀ, ਭਾਬੀ। ਜੀ। ਐਂਡ ਦੇਖੋ ਬੱਚਾ, ਆਪਾਂ ਸਿਰਫ ਡੇਲੀ ਦੀ ਕਲਾਸ ਹੀ ਲਗਾਉਂਦੇ ਆ, ਹਨਾ, ਪਰ ਇੱਕ ਦੂਸਰੇ ਨਾਲ ਆਪਾਂ ਕਿਸ ਤਰ੍ਹਾਂ ਅਟੈਚ ਹੋ ਜਾਈਦਾ ਆ, ਐਦਾਂ ਲੱਗਣ ਲੱਗ ਜਾਂਦਾ ਹੈ ਨਾ ਕਿ ਆਪਾਂ ਜਿਵੇਂ ਕਿ ਇੱਕ ਫੈਮਿਲੀ 'ਚ ਹਾਂ। ਤਾਂ ਮੈਨੂੰ ਬੜਾ ਅੱਛਾ ਲੱਗਿਆ ਮਨਜੀਤ ਜੀ ਨੇ ਜਦੋਂ ਲਾਈਕ ਬੋਲਿਆ ਹਨਾ ਕਿ ਟੇਕ ਕੇਅਰ ਅਬਾਊਟ it, ਤਾਂ ਇਹਨਾਂ 'ਚ ਇਹ ਚੀਜ਼ਾਂ ਬੜੀਆਂ ਚੰਗੀਆਂ ਲੱਗਦੀਆਂ ਨੇ ਕਦੀ ਕਦੀ। ਯੈਸ, ਹਾਂ, ਵੀਹਵੇਂ ਦੇ ਲਈ ਕੀ ਉੱਤਰ ਆ ਰਿਹਾ ਜੀ? ਬੀ, ਬਿਲਕੁਲ, ਇਹ ਆ ਜਾਣਾ ਜੀ, ਭੈਣ ਵੱਲੋਂ ਇਹ ਰਸਮ ਨਿਭਾਈ ਜਾਂਦੀ ਹੈ। ਹਾਂਜੀ, ਤਾਂ ਹੁਣ ਆਪਾਂ ਚੱਲਦੇ ਹਾਂ ਜੀ ਅੱਜ ਦੇ ਐਕਸਟਰਾ ਫੈਕਟ ਦੇ ਉੱਪਰ, ਠੀਕ ਹੈ? ਥੋੜਾ ਜਿਹਾ ਆਪਾਂ ਜਲਦੀ ਕਰਨ ਦੀ ਕੋਸ਼ਿਸ਼ ਕਰਾਂਗੇ ਐਕਸਟਰਾ ਫੈਕਟ ਨੂੰ। ਅੱਜ ਤਾਂ ਮੈਂ ਸੋਚ ਵੀ ਨਹੀਂ ਪਾਈ ਕਿ ਮੈਂ ਐਕਸਟਰਾ ਫੈਕਟ ਤੁਹਾਨੂੰ ਦੱਸਣਾ ਕਿਹੜਾ ਹੈ, ਰਾਈਟ? ਤਾਂ ਜਿਹੜਾ ਮੇਰੇ ਦਿਮਾਗ ਦੇ ਵਿੱਚ ਆ ਗਿਆ, ਆਪਾਂ ਉਸੇ ਬਾਰੇ ਗੱਲ ਕਰ ਲਾਂਗੇ।
ਅੱਛਾ, ਤਦ ਤੱਕ ਤੁਸੀਂ ਆਪਣੇ ਨੰਬਰ ਤਾਂ ਦੱਸਣੇ ਸਟਾਰਟ ਕਰੋ, ਪਤਾ ਤਾਂ ਚੱਲੇ ਤੁਹਾਡੇ ਨੰਬਰ ਕਿੰਨੇ ਕਿੰਨੇ ਆਏ ਅੱਜ। ਚਲੋ ਫਟਾਫਟ ਸ਼ੇਅਰ ਕਰੋ। ਚਲੋ ਅੱਜ ਆਪਾਂ ਇੱਕ ਛੰਦ ਬਾਰੇ ਪੜ੍ਹ ਲੈਂਦੇ ਆ, ਹਨਾ? ਓਕੇ, ਚਲੋ ਅੱਜ ਆਪਾਂ ਇੱਕ ਛੰਦ ਬਾਰੇ ਪੜ੍ਹਦੇ ਆ ਜਿਸ ਦਾ ਨਾਮ ਹੈ ਦਵਈਆ ਛੰਦ। ਮੈਨੂੰ ਨਹੀਂ ਪਤਾ ਸੁਖਦੀਪ ਜੀ, ਰੀਅਲੀ। ਚਲੋ, ਦਵਈਆ ਛੰਦ ਜਿਹੜਾ ਇਹ ਹੁੰਦਾ ਇੱਕ ਤਰ੍ਹਾਂ ਦਾ ਮਾਤਰਿਕ ਛੰਦ, ਠੀਕ ਹੈ ਜੀ, ਓਕੇ। ਦੂਸਰੀ ਗੱਲ, ਇਸ ਨੂੰ ਕਈ ਵਾਰੀ ਸਪੈਲ ਕੀਤਾ ਜਾਂਦਾ ਆ, ਯਾਨੀ ਲਿਖਿਆ ਜਾਂਦਾ ਹੈ ਦੁਵਈਆ, ਜਾਂ ਫਿਰ ਇਸੇ ਨੂੰ ਹੀ ਦੇਵੈ ਵੀ ਆਖਿਆ ਜਾਂਦਾ ਹੈ, ਯਾਨੀ ਕਿ ਇਹ ਦੋ ਨਾਮ ਵੀ ਕਿੰਦੇ ਹੈਗੇ ਨੇ? ਇਹ ਦਵਈਆ ਛੰਦ ਦੇ ਨਾਮ ਨੇ। ਹਾਂਜੀ, ਉਹੀ ਬਸ ਮੈਂ ਥੋੜਾ ਜਿਹਾ ਛੋਟਾ ਜਿਹਾ ਦੱਸ ਕੇ ਅੱਜ ਬੰਦ ਕਰ ਦੇਣਾ। ਚਲੋ ਐਦਾਂ ਕਰਦੇ ਹਾਂ, ਅੱਜ ਆਪਾਂ ਰਹਿਣ ਹੀ ਦਿੰਦੇ ਹਾਂ, ਹਨਾ? ਫਿਰ ਐਵੇਂ ਸਾਰਿਆਂ ਨੂੰ ਇੰਨਾ ਜ਼ਿਆਦਾ ਲੱਗ ਰਿਹਾ ਤਾਂ ਮੈਨੂੰ ਲੱਗਦਾ ਪਰਮਾਤਮਾ ਤੁਹਾਨੂੰ ਹਿੰਟ ਦਿੰਦਾ ਹੁੰਦਾ ਆ, ਤਾਂ ਉਹ ਜ਼ਿਆਦਾ ਜ਼ਰੂਰੀ ਹੈ, ਹਨਾ? ਹਾਂ, ਮਨਜੀਤ ਜੀ ਵੱਲੋਂ ਸਟਾਰਟ ਹੋਈ ਗੱਲ, ਪਰ ਰੀਅਲੀ ਮੈਨੂੰ ਵੀ ਲੱਗ ਰਿਹਾ ਇੱਕ ਵਾਰੀ ਬੰਦ ਹੀ ਕਰਦੇ ਹਾਂ ਆਪਾਂ, ਬਾਕੀ ਕੱਲ ਕਰਾਂਗੇ, ਠੀਕ ਹੈ ਜੀ? ਯਾਨੀ ਐਕਸਟਰਾ ਫੈਕਟ ਅੱਜ ਰਹਿਣ ਦਿੰਦੇ ਹਾਂ। ਤੇ ਅੱਜ ਮੈਂ ਤੁਹਾਡੇ ਮਾਰਕਸ ਵੀ ਜ਼ਿਆਦਾ ਦੇਖ ਨਹੀਂ ਰਹੀ, ਬਾਅਦ ਚ ਦੇਖੂੰਗੀ। ਤੁਸੀਂ ਲਾਈਕ ਮੈਂ ਮੋਬਾਈਲ ਦੇ ਉੱਪਰ ਤੁਹਾਡੇ ਮੈਸੇਜੇਸ ਦੇਖਦੀ ਰਹਿੰਦੀ ਹਾਂ, ਠੀਕ ਹੈ? ਇੱਕ ਵਾਰੀ ਮੈਂ ਐਂਡ ਕਰ ਰਹੀ ਹਾਂ stream. Thank you so very much. Good night everybody, take a very good care of yourself. Bye bye.